ਕਿਵੇਂ ਹੋ ਦੋਸਤੋ? ਤੁਹਾਡਾ ਆਪਣਾ B T I news T V ਤੋਂ ਸੁਸ਼ੀਲ ਗੋਇਲ। ਅੱਜ ਬਠਿੰਡਾ ਦੇ ਮੇਅਰ ਪਰਮਜੀਤ ਮਹਿਤਾ ਜੀ ਨੇ ਬੰਗੀ ਨਗਰ ਦੇ ਵਿੱਚ ਇੰਟਰਲੋਕ ਟਾਇਲ ਲਵਾਉਣ ਦਾ ਕੀਤਾ ਉਦਘਾਟਨ ਤੇ ਮੁਹੱਲਾ ਨਿਵਾਸੀਆਂ ਨੇ ਇਸ ਖੁਸ਼ੀ ਦੇ ਵਿੱਚ ਦੁੱਧ ਦਾ ਲੰਗਰ ਚਲਾਇਆ ਤੇ ਲੱਡੂ ਵੰਡੇ।
ਆਪਾਂ ਦੇਖ ਹੀ ਸਕਦੇ ਹਾਂ ਤੁਹਾਡੇ ਸਾਰਿਆਂ ਦੇ ਚੈਨਲਾਂ ਰਾਹੀਂ ਕਿ ਇੱਥੇ ਕਿੱਡੀ ਵੱਡੀ ਗਿਣਤੀ ਦੇ ਵਿੱਚ ਲੋਕੀ ਇਕੱਠੇ ਹੋਏ ਨੇ, ਪਿਆਰ ਦੇ ਰਹੇ ਨੇ, ਬਹੁਤ ਸਾਥ ਦੇ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ ਹੁਣ ਵਿਕਾਸ ਦੇ ਕੰਮ ਤੇ ਤਰੱਕੀ ਵੱਲ ਰੁਝਾਨ ਹੋ ਰਿਹਾ ਤੇ ਹੋਰ ਕਿਸੇ ਦੀ ਗੱਲਾਂ ਦੇ ਵਿੱਚ ਨਹੀਂ, ਤਰੱਕੀ ਦੀ ਗੱਲ 'ਚ ਆਉਂਦੇ ਨੇ ਤੇ ਦੇਖਦੇ ਨੇ ਵੀ ਕੰਮ ਵਾਕਈ ਹੋ ਰਹੇ ਨੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਅੱਜ ਅਸੀਂ ਬੰਗੀ ਨਗਰ ਦੇ ਵਿੱਚ ਤਕਰੀਬਨ ਬਿਆਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਏਰੀਏ 'ਚ ਇੰਟਰਲੋਕਿੰਗ ਟਾਈਲਾਂ ਦਾ ਜੋ ਕੰਮ ਹੈ ਉਹ ਸ਼ੁਰੂ ਕਰਵਾਉਣ ਆਏ ਹਾਂ। ਸਾਡੇ ਐਮਸੀ ਸਾਹਿਬ ਗੋਬਿੰਦ ਮਸੀਹ ਜੀ ਵੀ ਇੱਥੇ ਮੌਜੂਦ ਨੇ ਤੇ ਹੁਣ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਏਰੀਏ ਦਾ ਵਿਕਾਸ ਹੋਊਗਾ, ਜਿਹਨੂੰ ਇੱਕ ਪਿਛੜਾ ਇਲਾਕਾ ਮੰਨ ਪਿਛੜਾ ਇਲਾਕਾ ਮੰਨਿਆ ਜਾਂਦਾ ਸੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜੋ ਵੀ ਪ੍ਰੋਬਲਮ ਸੀਗੀ, ਚਾਹੇ ਉਹ ਸੀਵਰੇਜ ਲਾਈਨਿੰਗ ਦੀ ਗੱਲ ਹੋਵੇ, ਵਾਟਰ ਸਪਲਾਈ ਦੀ ਲਾਈਨਿੰਗ ਦੀ ਗੱਲ ਹੋਵੇ, ਇਹਨਾਂ ਸਾਰਿਆਂ ਪ੍ਰੋਬਲਮਾਂ ਤੋਂ ਇਸ ਏਰੀਏ ਤੇ ਹੋਰ ਵੱਖਰੇ ਸ਼ਹਿਰ ਦੇ ਏਰੀਆ ਜਿੱਥੇ ਇਹੋ ਜਿਹੀਆਂ ਪ੍ਰੋਬਲਮ ਸੀਗੀਆਂ, ਉਹਨਾਂ ਨੂੰ ਰਾਹਤ ਮਿਲੂਗੀ। ਤੇ ਇਹ ਭਗਵੰਤ ਸਿੰਘ ਮਾਨ ਸਾਡੇ ਸੀਐਮ ਸਾਹਿਬ ਦੀ ਦੇਣ ਹੈ ਕਿ ਉਹਨਾਂ ਨੇ ਸਾਨੂੰ ਕਲੀਨ ਚਿੱਟ ਦਿੱਤੀ ਹੈ ਕਿ ਕਿਤੇ ਮਰਜ਼ੀ ਕਿੰਨਾ ਮਰਜ਼ੀ ਕੰਮ ਕਰਾਓ, ਤੇ ਅਸੀਂ ਵੀ ਬਸ ਉਸੇ ਹੌਸਲੇ ਦੇ ਨਾਲ ਕੰਮ ਖਿੱਚੀ ਜਾਂਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੰਮ ਕਰਕੇ ਸ਼ਹਿਰ ਵਾਸੀਆਂ ਨੂੰ ਦਿਖਾਵਾਂਗੇ।
ਹਾਂ ਮੇਅਰ ਸਾਹਿਬ, ਆਮ ਪਬਲਿਕ ਤਾਂ ਤੁਹਾਡੇ ਨਾਲ ਆ, ਬੀਜੇਪੀ ਦੇ ਮੌਜੂਦਾ ਮੰਡਲ ਪ੍ਰਧਾਨ ਵੀ ਤੁਹਾਡੇ ਨਾਲ ਆ, ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰਾ ਸ਼ਹਿਰ ਹੁਣ ਪਾਰਟੀਬਾਜ਼ੀ ਤੋਂ ਉੱਠ ਕੇ ਸਾਡਾ ਸਾਥ ਦੇ ਰਿਹਾ, ਕਿਉਂਕਿ ਸਾਰਿਆਂ ਨੂੰ ਵਿਕਾਸ ਦਿਖ ਰਿਹਾ। ਜਦੋਂ ਕੰਮ ਹੁੰਦਾ, ਇਕੱਠੇ ਰਲ ਮਿਲ ਕੇ ਹੁੰਦਾ ਤੇ ਇਹਨਾਂ ਸਾਰਿਆਂ ਦਾ ਸਾਥ ਸਾਨੂੰ ਮਿਲ ਰਿਹਾ ਤੇ ਅਸੀਂ ਇਹਨਾਂ ਦੇ ਸਾਥ ਦਾ ਵੀ ਬਹੁਤ welcome ਕਰਦੇ ਹਾਂ, ਕਿਉਂਕਿ ਸਾਡੇ ਸੀਐਮ ਸਾਹਿਬ ਨੇ ਸਾਨੂੰ ਇਹੀ ਗੱਲ ਸਮਝਾਈ ਹੈ, ਇੱਕ ਵਾਰੀ ਵਨਸ you are elected, ਇੱਕ ਵਾਰੀ ਤੁਸੀਂ ਇਲੈਕਟ ਹੋ ਜਾਂਦੇ ਹੋ, ਤੁਸੀਂ ਕਿਸੇ ਪਾਰਟੀ ਜਾਂ ਕਿਸੇ ਇੱਕ ਮੁਹੱਲੇ ਵਾਸਤੇ, ਇੱਕ ਇਨਸਾਨ ਵਾਸਤੇ ਇਲੈਕਟਡ ਮੈਂਬਰ ਨਹੀਂ ਰਹਿੰਦੇ, ਤੁਸੀਂ ਸਾਰੇ ਸ਼ਹਿਰ ਵਾਸਤੇ ਰਹਿੰਦੇ ਹੋ। ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੰਮ ਕਰ ਰਹੇ ਹਾਂ।
ਧੰਨਵਾਦ।
ਮੇਅਰ ਸਾਹਿਬ, ਇੱਕ ਪੁਲ ਇਹੀ ਰਹਿ ਗਿਆ ਹੈ, ਕਦੋਂ ਤੱਕ ਚੱਲ ਜਾਏਗਾ? ਲੋਕਾਂ ਦਾ ਸਵਾਲ ਹੈ, ਲੋਕ ਪੁੱਛਦੇ ਆ ਵਾਰੀ ਵਾਰੀ।
ਸਰ, ਇਸ ਦੀ ਮੀਟਿੰਗ ਅਸੀਂ ਜਲਦ ਬੀ ਐਂਡ ਆਰ ਡਿਪਾਰਟਮੈਂਟ ਨਾਲ ਕਰਕੇ ਇਹਨੂੰ ਵੀ ਜਲਦੀ ਚਾਲੂ ਕਰਵਾਵਾਂਗੇ। ਆਲਮੋਸਟ ਕੰਪਲੀਟ ਹੈ।
ਠੀਕ ਹੈ ਸਰ, thank you.